ਜਸਵੰਤ ਸਿੰਘ ਕੰਵਲ ਦਾ ਲਿਖਿਆ ਨਾਵਲ-ਹਾਣੀ, ਭਾਗ ਅੱਠਵਾਂ, ਅੰਕ ਅੱਠਵਾਂ। 2 ਮਹੀਨੇ ਹੋਰ ਲੰਘ ਗਏ। ਇਹ 2 ਮਹੀਨੇ ਸੁੱਖ ਸ਼ਾਂਤੀ ਨਾਲ ਨਹੀਂ ਲੰਘੇ ਸਨ। ਜੋ ਆਰਥਿਕ ਪੱਖੋਂ ਟੁੱਟੇ ਤੇ ਕਰਜ਼ਾਈ ਘਰਾਂ ਵਿੱਚ ਕਲੇਸ਼ ਆਮ ਵਾਪਰਦਾ ਹੈ, ਇੱਥੇ ਗਾਲ੍ਹਾਂ, ਥੱਪੜ ਤੇ ਤੂੰ-ਤੂੰ ਮੈਂ-ਮੈਂ ਵਿੱਚ ਹੁੰਦਾ ਰਿਹਾ ਸੀ। ਜਿਹੜਾ ਦਿਨ ਖ਼ਾਮੋਸ਼ੀ ਵਿੱਚ ਬੀਤਦਾ, ਉਸ ਦੀ ਚੁੱਪ ਵੀ ਰੱਤ-ਭਿੰਨੀ ਜੋਕ ਬਣੀ ਰਹਿੰਦੀ। ਤਾਪੀ ਭਾਵੇਂ ਮੂੰਹੋਂ ਕੁਝ ਨਹੀਂ ਆਖਦੀ ਸੀ, ਪਰ ਦੁੱਖ ਨਾਲ ਉਸ ਦਾ ਅੰਦਰ ਰਿੱਝਿਆ-ਸਤਿਆ ਪਿਆ ਸੀ। ਉਹ ਸਮਝਦੀ ਸੀ, ਉਮਰ ਭਰ ਦਾ ਕੋਹੜ ਮੇਰੇ ਪੱਲੇ ਪੈ ਚੁੱਕਾ ਹੈ, ਜਿਹੜਾ ਕਿਸੇ ਤਰ੍ਹਾਂ ਵੀ ਮਗਰੋਂ ਨਹੀਂ ਲਹਿ ਸਕਦਾ। ਉਸ ਦਾ ਉਦਾਸ ਤੇ ਕੁਮਲਾਇਆ ਚਿਹਰਾ ਧੰਤੋ ਨੂੰ ਵੇਖ ਕੇ ਹਰਾ-ਸੂਹਾ ਹੋ ਜਾਂਦਾ। ਕੁਦਰਤ ਭੰਨ-ਤੋੜ ਹੀ ਨਹੀਂ ਕਰਵਾਂਦੀ, ਸਗੋਂ ਬਣਾਉਣ ਤੇ ਉਸਾਰਨ ਦੇ ਮੌਕੇ ਵੀ ਮਨੁੱਖ ਨੂੰ ਦਿੰਦੀ ਹੈ। ਇਸ ਗੱਲ ਦਾ ਤਾਪੀ ਨੂੰ ਹੁਣ ਚੰਗੀ ਤਰ੍ਹਾਂ ਵਿਸ਼ਵਾਸ ਹੋ ਚੁੱਕਾ ਸੀ ਕਿ ਨਾ ਫੀਲੇ ਦੇ ਅਫ਼ੀਮ ਛੁੱਟੇ ਤੇ ਨਾ ਹੀ ਉਹ ਸਿਰੋਂ ਕਰਜ਼ਾ ਲਾਹੇ, ਕਿਉਂਕਿ ਐਤਕੀਂ ਸਾਲ ਵੀ ਉਹ ਅਫ਼ੀਮ ਛੁਡਾਊ ਗੋਲੀਆਂ ਖਾ-ਖਾ ਕੇ ਵੇਖ ਚੁੱਕਾ ਸੀ, ਜਿਹੜੀਆਂ ਝੂਟਾ ਲਏ ਬਿਨਾਂ ਕਿਵੇਂ ਵੀ ਟਾਲੀ ਨਹੀਂ ਜਾ ਸਕਦੀ ਸੀ। ਸੋ ਤਾਪੀ ਨੇ ਸਾਰੀਆਂ ਸੋਚਾਂ ਨੂੰ ਭੱਠੀ ਦਾ ਬਾਲਣ ਬਣਾਉਂਦਿਆਂ ਧੰਤੋ ਨੂੰ ਕਿਸੇ ਤਰ੍ਹਾਂ ਭੁਆਲੀਆਂ ਦੇਣ ਵਾਲੀ ਇੱਕੋ-ਇੱਕ ਗੱਲ ਨੂੰ ਪ੍ਰਧਾਨ ਬਣਾ ਲਿਆ। ਹੁਣ ਉਹ ਕਈ ਵਾਰੀ ਕਾਹਲੀ ਪੈ ਕੇ ਫੀਲੇ ਦੇ ਗਲ ਵੀ ਪੈ ਜਾਂਦੀ ਤੇ ਵਿਚਲੀ ਮੁੱਖ ਗੱਲ ਕੁੜੀ ਨੂੰ ਮੰਗਣ-ਵਿਆਹੁਣ ਵਾਲੀ ਹੀ ਹੁੰਦੀ ਸੀ। ਇੱਕ ਸ਼ਾਮ ਫੀਲੇ, ਕਾਰੇ ਤੇ ਜਗਨੇ ਦੀ ਜੁੰਡੀ ਫਿਰ ਜੁੜ ਬੈਠੀ। ਕਾਰਾ ਆਪਣੇ ਨਾਲੋਂ ਪਿੰਡੋਂ ਹੀ ਬੋਤਲ ਲੈ ਕੇ ਆਇਆ ਸੀ। ਜਦੋਂ ਉਸ ਨੂੰ ਨਸ਼ੇ ਦੀ ਤਾਰ ਆਈ, ਜਦ ਉਸ ਨੇ ਜਗਨੇ ਨਾਲ ਅੱਖ ਮਿਲਾਈ। "ਓਏ ਝੋਟੇ ਕਾਂ।" ਉਸ ਦੀ ਐਨੀ ਆਖਣ 'ਤੇ ਹੀ ਇੱਕਦਮ ਸਾਰੇ ਹੱਸ ਪਏ। ਸਾਹਿਬ ਆਂਹਦਾ ਹੁੰਦਾ ਸੀ, ਪਤਲੇ ਦਿਲ ਵਾਲਾ ਯਾਰ ਨਹੀਂ ਬਣਾਉਣਾ ਚਾਹੀਦਾ। ਠੀਕ ਜੱਟ ਦਾ ਮੂੰਹ ਕੁਹਾੜੇ ਨਾਲ ਪਾਟਿਆ ਹੁੰਦਾ ਏ। ਜਗਨੇ ਨੇ ਫੀਲੇ ਤੋਂ ਹੁੰਗਾਰਾ ਮੰਗਿਆ, ਪਰ ਉਹ ਹਾਲੇ ਵੀ ਹੱਸੀ ਜਾ ਰਿਹਾ ਸੀ। ਕਾਰੇ ਨੇ ਫੀਲੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਅਤੇ ਹੱਸਦਿਆਂ ਆਖਿਆ, "ਚੱਲ ਯਾਰ, ਤੈਨੂੰ ਕੱਟਾ ਸਾਹਬ ਆਖ ਦਿਆ ਕਰਾਂਗੇ।" "ਫੀਲਿਆ, ਇਸ ਛੜੇ ਦੀ ਯਾਰੀ ਤੋਂ ਆਪਾਂ ਕੀ ਲੈਣਾ ਏ?" ਅੱਜ ਜਗਨੇ ਦੀ ਪੇਸ਼ ਨਹੀਂ ਸੀ ਜਾ ਰਹੀ। "ਸੱਚ ਗੱਲ ਸੁਣ ਓਏ ਬਾਹਮਣਾ।" ਕਾਰੇ ਨੇ ਉਸ ਦਾ ਹੱਥ ਬੋਤਲ ਵੱਲੋਂ ਰੋਕ ਕੇ ਕਿਹਾ, "ਦੁਆਲੀ ਵਿੱਚ 2 ਦਿਨ ਹੀ ਰਹਿ ਗਏ। ਮੇਰੀ ਘਾਣੀ ਤਿਆਰ ਪਈ ਏ। ਜੇ ਇੱਕ ਦਿਨ ਬਾਹਮਣੀ ਉਧਾਰੀ ਦੇਵੇ, ਮੈਂ ਆਪਣੀ ਕੋਠੜੀ ਲਪਾ ਲਵਾਂ।"
ਫੀਲਾ ਇੰਨੀ ਜ਼ੋਰ ਨਾਲ ਹੱਸਿਆ ਕਿ ਉਸਨੂੰ ਵਿਚਕਾਰ ਗੱਲ ਹੱਥੂ ਆ ਗਿਆ। "ਮਰ ਗਏ ਓਏ ਕਾਰਿਆ, ਅੱਜ ਜਗਣੇ ਦੀ ਪੇਸ਼ ਨਹੀਂ ਜਾ ਰਹੀ ਸੀ। ਆਹ ਤੀਜੀ ਉਸ ਦੇ ਕਪਾਲ ਵਿੱਚ ਆ ਵੱਜੀ ਸੀ।" ਉਹ ਸਿਰ ਉੱਤੇ ਹੱਥ ਫੇਰਦਾ ਬੋਲਿਆ। "ਲਿਜਾਣ ਨੂੰ ਤਾਂ ਜੱਟਾਂ ਨੂੰ ਤਾਪੀ ਨੂੰ ਫਿਰਦਾ ਏ। ਬਹਾਨਾ ਲਾਉਣਾ ਏ ਬਾਹਮਣੀ ਦੇ। ਆਪਾਂ ਦੋਹਾਂ ਨੂੰ ਭੇਜ ਦਿੰਦਾ ਆਂ। ਨਾਲੇ ਇਹਦੇ ਸਭ ਕਾਰਜ ਰਾਸ ਹੋ ਜਾਣਗੇ।" ਫੀਲੇ ਨੇ ਜਗਣੇ ਦਾ ਵਾਰ ਰੋਕ ਲਿਆ। "ਬਾਹਮਣਾ, ਅਸੀਂ ਹੁਣ ਨਹੀਂ ਲੜਦੇ। ਸਾਨੂੰ ਤੇਰਾ ਭੇਤ ਆ ਗਿਆ ਏ।" ਕਾਰਾ ਵੀ ਫੀਲੇ ਦੀ ਗੱਲ ਨਾਲ ਆਕੜ ਗਿਆ। "ਜੱਟ ਦਾ ਕੀ ਵਸਾਹ ਏ, ਮੋੜ ਕੇ ਈ ਨਾ ਦੇਵੇ। ਨਾਲੇ ਇਹਨੂੰ ਕਿਹੜਾ ਨਾਨਕਿਆਂ ਤੋਂ ਭਾਲ ਲਵੇਗਾ।" ਬਾਹਮਣ ਗੁੱਝਾ-ਗੁੱਝਾ ਹੱਸ ਪਿਆ ਤੇ ਉਸ ਹਾੜਾ ਪਾਉਣਾ ਸ਼ੁਰੂ ਕਰ ਦਿੱਤਾ। "ਹੈ ਤੇਰੀ ਬਾਹਮਣਾ, ਝੋਟੀ ਨੂੰ ਜੰਮਿਆ ਈ ਨਾ।" ਕਾਰਾ ਇੱਕ ਲੱਗੀ ਤੋਂ ਹੀ ਤੈਅ ਹੋ ਗਿਆ ਤੇ ਉਸ ਦਾ ਸਾਰਾ ਨਸ਼ਾ ਲਹਿ ਗਿਆ। ਫੀਲਾ ਹਾਸੇ ਅਤੇ ਨਸ਼ੇ ਦੇ ਲੋਰ ਵਿੱਚ ਘੜੀ ਭਰ ਲਈ ਆਰਥਿਕ ਚਿੰਤਾ ਤੋਂ ਬੇਫ਼ਿਕਰ ਹੋ ਗਿਆ। ਉਹ ਚਾਹੁੰਦਾ ਸੀ, ਇਸ ਮਸਤ ਘੜੀ ਵਿੱਚ ਕੋਈ ਭਗਵਾਨ ਵੀ ਸਵਰਗਾਂ ਲਈ ਆਵਾਜ਼ ਨਾ ਮਾਰੇ। ਨਸ਼ੀਲੀ ਅਵਸਥਾ ਤੋਂ ਉੱਚਾ ਸਵਰਗ ਉਸ ਦੀ ਕਲਪਨਾ ਵਿੱਚ ਕਦੇ ਆਇਆ ਹੀ ਨਹੀਂ ਸੀ। "ਕਾਰਿਆ, ਤੂੰ ਆਖੇਂਗਾ ਕਿਹੋ ਜਿਹੀ ਚੰਦਰੀ ਗੱਲ ਕਰਦਾ ਏ, ਪਰ ਕੀਤੇ ਬਿਨਾਂ ਰਿਹਾ ਵੀ ਨਹੀਂ ਜਾਂਦਾ।" ਜਗਣੇ ਨੇ ਫੀਲੇ ਵੱਲ ਇਸ਼ਾਰਾ ਕਰਕੇ ਉਸ ਨੂੰ ਚਿਤਾਰਿਆ। "ਹੁਣ ਫੀਲਾ ਪੈਸੇ ਮੋੜਨ ਦੀ ਗੱਲ ਹੀ ਨਹੀਂ ਕਰਦਾ। ਇਹਨੂੰ ਆਥਣ ਸਵੇਰ ਪੁੱਛੀਦਾ ਏ, ਯਾਰ ਕਰਕੇ ਸ਼ਰਮ ਦੇ ਮਾਰੇ ਕੁਝ ਆਖ ਵੀ ਨਹੀਂ ਸਕਦੇ।" ਘਰ ਦੀ ਸਾਰੀ ਹਾਲ ਹਕੀਕਤ ਦਾ ਕਾਰੇ ਨੂੰ ਪਤਾ ਸੀ। ਉਹ ਇਸ ਦੇਣੇ ਬਾਰੇ ਕੀ ਕਹਿੰਦਾ? ਪਰ ਫੀਲੇ ਦਾ ਇੱਕਦਮ ਨਸ਼ਾ ਲਹਿ ਗਿਆ। ਉਸ ਮਨ ਵਿੱਚ ਬਾਹਮਣ ਨੂੰ ਗਾਲ੍ਹ ਕੱਢ ਮਾਰੀ। ਘੱਟ ਤੋਂ ਘੱਟ ਉਸ ਦੀ ਚਾਹ ਸੀ, ਅਜਿਹੇ ਮੌਕੇ ਲੈਣ-ਦੇਣ ਦੀ ਕੋਈ ਗੱਲ ਨਾ ਛੇੜੇ। ਪਰ ਜਗਣੇ ਲਈ ਢੁਕਵਾਂ ਮੌਕਾ ਹੋਰ ਕੋਈ ਨਹੀਂ ਸੀ। "ਜਦੋਂ ਤੇਰੀ ਰਕਮ ਨੂੰ ਵਿਆਜ ਪਈ ਜਾਂਦਾ ਏ, ਤੂੰ ਹੋਰ ਕੀ ਲੈਣਾ ਏ?" ਫੀਲੇ ਤੋਂ ਚੱਜ ਦਾ ਉੱਤਰ ਨਾ ਸਰਿਆ। "ਆਹ ਬੰਨ੍ਹੇ ਹੱਥ, ਮੈਂ ਵਿਆਜ ਨਹੀਂ ਲੈਂਦਾ। ਮੇਰੀ ਸਾਵੀਂ ਰਕਮ ਮੋੜ ਦੇ।" ਪੰਡਤ ਨੇ ਫੀਲੇ ਦੇ ਨਾ ਦੇਣ ਦੇ ਸਾਰੇ ਰਾਹ ਰੋਕ ਦਿੱਤੇ। "ਕੋਈ ਨੀ ਓਏ ਬਾਹਮਣਾ, ਕਿਤੇ ਭੱਜ ਚੱਲਿਆਂ? ਮਿਲ ਜਾਣਗੇ। ਤੇਰੇ ਵੀ ਥੁੱਕ-ਲੁੱਕ ਦੇ ਈ ਬਣਾਏ ਐ। ਨਕਦ ਤਾਂ ਨਹੀਂ ਤਾਰੇ।" ਕਾਰੇ ਨੇ ਫੀਲੇ ਦੀ ਹਮਦਰਦੀ ਵਿੱਚ ਜੱਗੂ ਨੂੰ ਤਸੱਲੀ ਰੱਖਣ ਲਈ ਆਖਿਆ। "ਭਾਈ, ਭੋਲੇਨਾਥ ਦੀ ਸਹੁੰ, ਸਾਰੇ ਨਕਦਾਂ ਵਰਗੇ ਐ। ਸਾਲ ਹੋਣ ਨੂੰ ਆਇਆ ਏ। ਇੱਕੋ ਮੁੰਡਾ ਜੱਗੂ ਖੱਟਿਆ ਏ। ਆਪਾਂ ਇਹ ਤੋਂ ਯਾਰ ਕਰਕੇ ਕਾਣੀ-ਕੌਡੀ ਵਿਆਜ ਨਹੀਂ ਲੈਂਦੇ, ਪਰ ਇਸ ਮਹੀਨੇ ਰੁਪਏ ਮੋੜ ਦੇਵੇ।" ਪੰਡਤ ਨੇ ਇੱਕ ਤਰ੍ਹਾਂ ਫੀਲੇ ਦੁਆਲੇ ਘੇਰਾ ਘੱਤ ਲਿਆ। "2 ਮਹੀਨੇ ਦੀ ਮੋਹਲਤ ਦੇ।" ਕਾਰਾ ਜਗਣੇ ਦੇ ਪ੍ਰਭਾਵ ਵਿੱਚ ਸੁੱਤੇ ਹੀ ਕਹਿ ਗਿਆ। ਫੀਲਾ ਕਹਿ ਦੇਵੇ, ਆਪਾਂ ਨੂੰ 2 ਮਹੀਨੇ ਮਨਜ਼ੂਰ ਐ। ਕਿਉਂ ਫੀਲਿਆ? ਕੁਝ ਕਰੇਂਗਾ ਈ ਬਾਲਣ ਫੂਕਣ? ਤੇਰਾ ਫਾਹਾ ਤਾਂ ਕਿਵੇਂ ਵੱਢਣਾ ਈ ਐ। ਫੀਲਾ ਇੱਕ ਪ੍ਰਕਾਰ ਮੰਨ ਗਿਆ। "ਦੇਖ ਯਾਰ, ਸਾਲ ਭਰ ਪਿੱਛੋਂ ਸਾਵੇਂ ਪੈਸੇ ਲੈਣੇ ਐ। ਹਲੇ ਵੀ ਮਹਿਰਾ ਫਾਹਾ ਆਖਦਾ ਏ।"
ਜਗਣੇ ਨੂੰ ਪਤਾ ਸੀ, ਜਿੰਨਾ ਚਿਰ ਫੀਲਾ ਸਰਕਾਰੀ ਕਰਜ਼ੇ ਦੀਆਂ ਕਿਸ਼ਤਾਂ ਨਹੀਂ ਮੋੜਦਾ, ਉਹ ਮਕਾਨ ਨੂੰ ਕੁਝ ਨਹੀਂ ਕਰਵਾ ਸਕਦਾ ਤੇ ਹੋਰ ਕਿਤੋਂ ਲੈਣ-ਦੇਣ ਨੂੰ ਨਹੀਂ। ਉਹ ਇਸ ਕਰਕੇ ਵੀ ਛੇਤੀ ਕਰਦਾ ਸੀ ਕਿ ਕਿਸ਼ਤਾਂ ਮੋੜਨ ਤੋਂ ਪਹਿਲਾਂ-ਪਹਿਲਾਂ ਜੇ ਰੁਪਏ ਮਿਲ ਗਏ, ਨਹੀਂ ਤਾਂ ਸੁੱਖ-ਸਾਂਦ ਈ ਹੈ। ਉਸ ਨੂੰ ਇਹ ਵੀ ਯਕੀਨ ਸੀ ਕਿ ਇਸ ਤੋਂ ਕਿਸ਼ਤਾਂ ਵੀ ਨਹੀਂ ਮੋੜੀਆਂ ਜਾਣੀਆਂ ਤੇ ਮਕਾਨ ਆਖ਼ਰ ਨੂੰ ਇੱਕ ਦਿਨ ਨਿਲਾਮ ਹੋ ਹੀ ਜਾਵੇਗਾ। ਫੀਲੇ ਨੇ ਜਗਣੇ ਦੇ ਰੁਪਏ ਮੋੜਨ ਲਈ ਹਰ ਤਰ੍ਹਾਂ ਚਾਰਾ ਮਾਰਿਆ, ਪਰ ਰੁਪਈਏ ਆਉਂਦੇ ਕਿੱਥੋਂ? ਉਸ ਨੂੰ ਡੂਢੇ ਸਵਾਏ ਵਿਆਜ 'ਤੇ ਵੀ ਕਰਜ਼ਾ ਨਾ ਮਿਲਿਆ। ਫੀਲੇ ਦੀ ਖਾਤਰ ਕਾਰਾ ਵੀ ਸੋਚਦਾ ਰਿਹਾ ਸੀ, ਪਰ ਬਣਿਆ ਦੋਹਾਂ ਤੋਂ ਕੁਝ ਨਾ। ਅਖ਼ੀਰ ਕਾਰੇ ਨੇ ਯਾਰ ਨੂੰ ਮੁਸ਼ਕਲ ਵਿੱਚ ਫਸਿਆਂ ਦੇਖ ਕੇ ਇੱਕ ਰਾਹ ਲੱਭਿਆ। ਉਸ ਤਾਤੋ ਦਾ ਰਿਸ਼ਤਾ ਸਿੱਧਵਾਂ ਬੇਟ ਦੇ ਇੱਕ ਦਹਾਜੂ ਨੂੰ ਕਰਨ ਦੀ ਸਲਾਹ ਦਿੱਤੀ, ਜਿਸ ਦੀ ਮਰ ਗਈ ਜ਼ਨਾਨੀ ਤੋਂ ਤਿੰਨ ਬੱਚੇ ਸਨ। ਉਹ ਘਰੋਂ ਸਰਜਦਾ-ਪੁੱਜਦਾ ਝੌਰ ਸੀ। ਕਾਰੇ ਨੇ ਫੀਲੇ ਨੂੰ ਸਲਾਹ ਦਿੱਤੀ ਕਿ ਆਪਾਂ ਭੋਲੇ ਤੋਂ ਅਮਾਨਤੀ 200 ਰੁਪਈਆ ਫੜ ਲਿਆਵਾਂਗੇ, ਜਦੋਂ ਕੋਲ ਹੋਇਆ ਮੋੜ ਦੇਵਾਂਗੇ। ਦਹਾਜੂ, ਤਿੰਨ ਬੱਚੇ ਅਤੇ ਵਡੇਰੀ ਉਮਰ, ਤਿੰਨ ਵੱਡੇ ਨੁਕਸਾਂ ਨੇ ਫੀਲੇ ਦੇ ਜ਼ਮੀਰ ਨੂੰ ਕਿਸੇ ਤਰ੍ਹਾਂ ਰਜ਼ਾਮੰਦ ਨਾ ਕੀਤਾ। ਉਸ ਨੂੰ ਇਉਂ ਜਾਪਿਆ ਜਿਵੇਂ ਉਹ ਆਪਣੀ ਇੱਕੋ-ਇੱਕ ਧੀ ਨੂੰ ਫਾਹਾ ਦੇ ਰਿਹਾ ਹੈ। ਤਾਪੀ ਦੇ ਘਰ ਵਿੱਚ ਦਿਨੇ-ਰਾਤ ਇੱਕ ਲੜਾਈ ਚੱਲਦੀ ਹੀ ਰਹਿੰਦੀ ਸੀ ਕਿ ਮਾਨੇ ਨੂੰ ਨਾਲ ਲੈ ਕੇ ਕੁੜੀ ਲਈ ਥਾਂ ਵੇਖੀਏ ਤੇ ਸੁਰਖਰੂ ਹੋਈਏ। ਮਾਨੇ ਨੂੰ ਆਖਣ ਤੋਂ ਉਸ ਦਾ ਭਾਵ ਸੀ ਕਿ ਉਹ ਮੋਦਣ ਨੂੰ ਸਭ ਤੋਂ ਪਹਿਲਾਂ ਤਰਜੀਹ ਦੇਵੇਗਾ। ਉਹ ਉਸ ਦੇ ਆਪਣੇ ਦਿਲ ਦੀ ਵੀ ਖ਼ਾਹਿਸ਼ ਸੀ। ਫੀਲੇ ਨੂੰ ਬਹੁਤਾ ਫ਼ਿਕਰ ਇਕਰਾਰ ਅਨੁਸਾਰ ਜਗਣੇ ਦੇ ਰੁਪਈਏ ਮੋੜਨ ਦੀ ਪਈ ਹੋਈ ਸੀ ਅਤੇ ਕੁੜੀ 10 ਦਿਨ ਠਹਿਰ ਕੇ ਵੀ ਮੰਗੀ ਜਾ ਸਕਦੀ ਸੀ ਤੇ ਜਗਣੇ ਵੱਲੋਂ 50 ਰੁਪਏ ਵਿਆਜ ਦੀ ਛੋਟ ਹੁੰਦੀ ਸੀ। ਜਦ ਫੀਲੇ ਦਾ ਕਿਸੇ ਪਾਸੇ ਵੀ ਹੱਥ ਨਾ ਅੜਿਆ ਤਾਂ ਉਸ ਨੂੰ ਸਿੱਧਵਾਂ ਬੇਟ ਵਾਲੇ ਸਾਕ ਦੇ ਤਿੰਨ ਵੱਡੇ ਨੁਕਸ ਛੋਟੇ ਅਤੇ ਫਿਰ ਮਾਮੂਲੀ ਦਿਸਣ ਲੱਗ ਪਏ। ਕਾਰੇ ਨੇ ਇਸ ਤੋਂ ਪਹਿਲਾਂ ਕਿਤੇ ਰਿਸ਼ਤਾ ਕਰਵਾਇਆ ਨਹੀਂ ਸੀ ਅਤੇ ਨਾ ਹੀ ਉਸ ਨੂੰ ਇਹਨਾਂ ਗੱਲਾਂ ਦਾ ਕੋਈ ਤਜਰਬਾ ਸੀ। ਉਸ ਨੂੰ ਜ਼ਿੰਦਗੀ ਵਿੱਚ ਦਹਾਜੂ, ਵਡੇਰੀ ਉਮਰ, ਮਤਰੇਏ ਬੱਚਿਆਂ ਬਾਰੇ ਕਿਸੇ ਤਰ੍ਹਾਂ ਦੇ ਦੁੱਖ ਦਾ ਅਨੁਭਵ ਮਿਲਦਾ ਵੀ ਤਾਂ ਕਿੱਥੋਂ, ਜਦੋਂ ਉਹ ਜਨਮਾਂ ਤੋਂ ਹੀ ਛੜਾ ਸੀ। ਉਹ ਇਹਨਾਂ ਮਾਮਲਿਆਂ ਬਾਰੇ ਕੁਝ ਨਹੀਂ ਜਾਣਦਾ ਸੀ। ਜੇਕਰ ਉਹ ਕੁਝ ਜਾਣਦਾ ਸੀ ਤਾਂ ਉਹ ਇਹ ਸੀ ਕਿ ਉਸ ਦੇ ਯਾਰ ਦਾ ਇੱਕ ਭਾਰ ਹੌਲਾ ਹੁੰਦਾ ਏ। ਇਹ ਵੀ ਹੋ ਸਕਦਾ ਸੀ ਸਿੱਧਵਾਂ ਵਾਲਾ ਭੋਲਾ ਵਿਆਹ ਦੇ ਉੱਤੇ ਚਾਰ ਪੈਸੇ ਲਾਉਣ ਲਈ ਤਿਆਰ ਹੋ ਜਾਂਦਾ। ਫੀਲੇ ਦੀ ਹਾਲਤ ਡੁੱਬਦਿਆਂ ਪੰਨੀ ਨੂੰ ਹੱਥ ਪਾਉਣ ਵਾਲੀ ਸੀ। ਉਸ ਕੋਲ ਕਾਰੇ ਨਾਲੋਂ ਵਧੇਰੇ ਦਰਦੀ ਯਾਰ ਕੋਈ ਨਹੀਂ ਸੀ, ਜਿਹੜਾ ਉਸ ਦੀਆਂ ਔਕੜਾਂ ਵਿੱਚ ਮਾੜੀ-ਮੋਟੀ ਆਰਥਿਕ ਸਹਾਇਤਾ ਕਰਦਾ ਰਿਹਾ ਹੋਵੇ। ਫੀਲੇ ਨੂੰ ਇਹ ਵੀ ਪਤਾ ਸੀ, ਮਾਨੇ ਜਾਂ ਤਾਪੀ ਦੀ ਜੇ ਸਲਾਹ ਪੁੱਛੀ, ਉਹਨਾਂ ਉੱਥੇ ਕਿਸੇ ਤਰ੍ਹਾਂ ਵੀ ਸਾਕ ਨਹੀਂ ਹੋਣ ਦੇਣਾ। ਸੋ ਉਹ ਅਤੇ ਕਾਰਾ ਇੱਕ ਦਿਨ ਮਿੱਥ ਕੇ ਸਿੰਧਵੀਂ ਚਲੇ ਗਏ ਅਤੇ ਭੋਲੇ ਹੱਥ ਰੁਪਈਆ ਜਾ ਰੱਖਿਆ।
ਭੋਲਾ 4 ਸਾਲ ਤੋਂ ਰੰਡਾ ਸੀ। ਅਮਰੋ ਉਮਰ ਵਿੱਚ 34-35 ਸਾਲ ਤੋਂ ਕਿਸੇ ਤਰ੍ਹਾਂ ਵੀ ਘੱਟ ਨਹੀਂ ਸੀ। ਉਸ ਵੇਲੇ ਫੀਲੇ ਤੇ ਕਾਰੇ ਨੂੰ ਇਹ ਇੱਕ ਚੰਗਾ ਤੇ ਨੇਕ ਕੰਮ ਦਿਸਦਾ ਸੀ। ਪਰ ਇਸ ਦੇ ਸਿੱਟਿਆਂ ਤੋਂ ਫੀਲਾ ਬੇਪਰਵਾਹ ਤੇ ਕਾਰਾ ਅਸਲੋਂ ਅਣਜਾਣ ਸਨ। ਉਹਨਾਂ ਸਿੰਧਵੀਂ ਧਾਤੋ ਦਾ ਸਾਕ ਨਹੀਂ ਸੀ ਕੀਤਾ, ਸਗੋਂ ਇੱਕ ਚੋਰੀ ਵੀ ਕਰ ਲਈ ਸੀ। ਇਸੇ ਕਾਰਨ ਉਹਨਾਂ ਮਹੀਨਾ ਭਰ ਸਾਕ ਕਰਨ ਦੀ ਵਾਹ ਤੱਕ ਕਿਸੇ ਕੋਲ ਨਾ ਕੱਢੀ। ਧੰਨਵਾਦ।